ਦੀਆਂ ਜੜ੍ਹਾਂ ਨੂੰ ਪੁੱਟ ਕੇ ਤੇ ਲੈ ਆਇਆ ਸੀ ਕੇਕ ਇਨਕਲਾਬ ਦੇ। ਭੁੱਖਾ ਸ਼ੇਰ ਜੋ ਨਿਕਲਦਾ ਗੁਫਾ ਵਿੱਚੋਂ, ਭੁੱਖਾ ਸ਼ੇਰ ਜੋ ਨਿਕਲਦਾ ਗੁਫਾ ਵਿੱਚੋਂ, ਬੰਦਾ ਨਿਕਲਿਆ ਇੰਜ ਮੈਦਾਨ ਅੰਦਰ, ਇੰਜ ਗਰਜਿਆ ਦੁਸ਼ਮਣ ਦੀ ਫੌਜ ਉੱਤੇ, ਬੱਦਲ ਗਰਜਦੇ ਜਿਵੇਂ ਅਸਮਾਨ ਅੰਦਰ। ਜਾਨਾਂ ਆਪਣੀਆਂ ਤਲੀ ਤੇ ਰੱਖ ਕੇ ਤੇ ਸਿੰਘ ਜੂਝੇ ਸਨ ਉਹਦੀ ਕਮਾਨ ਅੰਦਰ। ਪਈਆਂ ਭਾਜੜਾਂ, ਵੈਰੀ ਦੇ ਪੈਰ ਹਿੱਲੇ, ਚੱਪੜਚਿੜੀ ਦੇ ਯੁੱਧ ਮੈਦਾਨ ਅੰਦਰ। ਪਈਆਂ ਭਾਜੜਾਂ, ਵੈਰੀ ਦੇ ਪੈਰ ਹਿੱਲੇ, ਚੱਪੜਚਿੜੀ ਦੇ ਯੁੱਧ ਘਮਸਾਨ ਅੰਦਰ। ਗਰਮ ਰਹੀ ਸੀ ਤਿੰਨ ਦਿਨ ਰਣ ਭੂਮੀ, ਗਰਮ ਰਹੀ ਸੀ ਤਿੰਨ ਦਿਨ ਰਣ ਭੂਮੀ, ਥਾਂ ਥਾਂ ਗੋਲੀਆਂ ਦੀ ਵਰਖਾ ਹੋਣ ਲੱਗੀ। ਨਦੀਆਂ ਖੂਨ ਦੀਆਂ ਵਗੀਆਂ ਸੀ ਹਰ ਪਾਸੇ, ਹਰ ਤਨ ਚੋਂ ਰਤ ਸੀ ਚੋਣ ਲੱਗੀ। ਸਿੱਖ ਫੌਜ ਅੱਜ ਮੁਗਲਾਂ ਦੇ ਲਾ ਆਹੂ, ਅਗਲੇ ਪਿਛਲੇ ਸਭ ਧੋਣੇ ਸੀ ਧੋਣ ਲੱਗੀ। ਥਾਂ ਥਾਂ ਲਾਸ਼ਾਂ ਦੇ ਢੇਰਾਂ ਨੂੰ ਤੱਕ ਕੇ ਤੇ ਸੱਚਮੁੱਚ ਹੁਣ ਰੋਣੀ ਵੀ ਰੋਣ ਲੱਗੀ। ਬੰਦੇ ਆਖਿਆ, ਓਏ ਵਜ਼ੀਰ ਖਾਨਾ, ਬੰਦੇ ਆਖਿਆ, ਓਏ ਵਜ਼ੀਰ ਖਾਨਾ, ਮਾਰ ਰਿਹਾ ਨਹੀਂ ਬੇਵਜ੍ਹਾ ਤੈਨੂੰ। ਨੰਨ੍ਹੇ ਮੁੰਨੇ ਜਦ ਬੱਚੇ ਸ਼ਹੀਦ ਕੀਤੇ, ਭੁੱਲ ਗਈ ਸੀ ਰੱਬੀ ਰਜ਼ਾ ਤੈਨੂੰ। ਇੱਟ ਨਾਲ ਮੈਂ ਇੱਟ ਖੜਕਾ ਕੇ ਤੇ ਦਿੱਤਾ ਫੌਜਾਂ ਸਮੇਤ ਭਜਾ ਤੈਨੂੰ। ਇੱਕੋ ਵਾਰ ਨਾਲ ਧੜ ਧੜ ਸਿਰ ਲਾ ਕੇ ਕੀਤੀ ਪਾਪਾਂ ਦੀ ਸਜ਼ਾ ਤੂੰ ਦੇ।